ਵੇਟ ਕਰੋ ਕਿੰਨੇ ਦੀ ਠੱਕੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਨਾਨਕ ਦਾ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਮਦਿਦਰ ਸਾਹਿਬ ਵਿਖੇ ਲੱਖਾਂ ਦੇ ਤਦਾਰ ਤੇ ਰੋਜ਼ ਹੀ ਹਰ ਸੰਗਤਾਂ ਜਿਹੜੀਆਂ ਮੱਥਾ ਟੇਕਣਾਉਂਦੀਆਂ ਉਹਨਾਂ ਦੀ ਰੈਸ਼ ਵਾਸਤੇ ਜਿਹੜੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਜਿਹੜੀਆਂ ਉਹ ਸਰਾਵਾਂ ਚ ਪ੍ਰਬੰਧ ਕੀਤੇ ਗਏ ਹਨ ਸਾਰਾ ਗੜੀ ਸਰਾਹ ਜਿਹੜੀਆਂ ਆਨਲਾਈਨ ਕਮਰੇ ਉਤੇ ਬੁੱਕ ਹੁੰਦੇ ਹਨ ਇਸ ਦੇ ਬਿਹਾਵ ਤੇ ਜਿਹੜੇ ਸਾਈਬਰ ਠਾਕ ਜਿਹੜੇ ਬੈਠੇ ਹਨ ਉਹ ਸੰਗਤਾਂ ਨੂੰ ਗੁਮਰਾਹ ਕਰਕੇ ਫਰਜੀ ਉਹਨਾਂ ਨੇ ਆਪਣੀਆਂ ਵੈਬਸਾਈਟ ਬਣਾਈਆਂ ਕਿ QR ਕੋਡ ਦਿੰਦੇ ਹਨ ਪੈਸੇ ਪਵਾ ਲੈਂਦੇ ਹਨ ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਹਨ ਤੇ ਸੰਗਤਾਂ ਜਿਹੜੀਆਂ ਮੁੜ ਕੇ ਸਾਡੇ ਕੋਲ ਕੰਪਲੇਨ ਕਰਦੇ ਹਨ ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਜਾਂ ਸ਼੍ਰੋਮ ਮਰਾ ਬੁੱਕ ਕੀਤਾ ਜਾਵੇ ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ ਤੇ ਬਕਾਇਦਾ ਉਹਨਾਂ ਨੂੰ ਰਸੀਪਟ ਵੀ ਮਿਲਦੀ ਆ ਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਹੀਂ ਹੁੰਦੀ ਇਹੋ ਜੇ ਠੱਗਾਂ ਤੋਂ ਸੰਗਤਾਂ ਨੂੰ ਵੀ ਬਚਣਾ ਚਾਹੀਦਾ ਤੇ ਸਾਨੂੰ ਆਪ ਵੀ ਸਾਰਿਆਂ ਨੂੰ ਵੇਰ ਹੋਣਾ ਜਿੱਦਾ ਮੈਂ ਮੀਡੀਆ ਤੇ ਚੈਨਲਾਂਾਂ ਹੀ ਸੰਗਤਾਂ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਘੱਟੋ ਘੱਟ ਇਹੋ ਜੇ ਸਾਈਬਰ ਠੱਗਾਂ ਤੋਂ ਬਚੋ ਜਿਹੜੇ ਵਕ ਵਕ ਤਰ੍ਹਾਂ ਸਾਡੀਆਂ ਸਰਾਮਾਂ ਦੀਆਂ ਫੋਟੋਆਂ ਲਾ ਕੇ ਸਾਡੇ ਜਿਹੜੇ ਉਹ ਸਰਾਮਾਂ ਦੇ ਕਮਰਿਆਂ ਦੇ ਜਾਣ ਕੇ ਗਲਤ ਫਰਜੀ ਅਕਾਊਂਟ ਬਣਾ ਕੇ ਜਿਹੜੇ ਉਹ ਪੈਸੇ ਵਾਰੇ ਉਹਨਾਂ ਨੂੰ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਅੱਜ ਅਹੀ ਕੰਪਲੇਨ ਉਤੇ ਇਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਆ ਕਿ ਤੇ ਬੰਦ ਦੀ ਕਾਰਵਾਈ ਕੀਤੀ ਜਾਏਗੀ। ਸਰ ਕਿੰਨੇ ਕਿ ਲੋਕਾਂ ਦੀ ਕੰਪਲੇਂਟ ਆਈ ਹੈ ਕਿ ਅਸੀਂ ਸਹੀ ਹੋਈ ਹੈ ਜੀ। ਸਾਡੇ ਕੋਲ ਤਕਰੀਬਨ 10 ਕੰਪਲੇਂਟ ਆ ਚੁੱਕੀਆਂ ਨੇ। ਇੱਕ ਦੀ ਤੇ ਵਿਚਾਰੇ ਦੀ ਇੰਨੀ ਹੋ ਚੁੱਕੀ ਆ ਕਿ ਉਹਨੇ ਕਿਊਆਰ ਕੋਡ ਦਿੱਤਾ ਪਹਿਲਾਂ ਉਹਨੇ 3100 ਰੁਪਏ ਭੋਇਆ ਤੇ ਜਿਹੜੀ ਉਹਦੇ ਅਕਾਊਂਟ ਚ ਆਪਣੇ ਪਰਸਨਲ 40000 ਰੁਪਏ ਸੀ ਉਹ ਵੀ ਉਹਦਾ ਹੋ ਗਿਆ, ਨਿਕਲਿਆ ਗਿਆ। ਇਸ ਤੋਂ ਪਹਿਲਾਂ ਵੀ ਠੱਗੀ ਦਾ ਮਾਮਲਾ ਆਇਆ ਸੀ। ਕਾਮਰ ਨੂੰ ਲੈ ਕੇ ਦੇਖਿਆ ਇਹ ਜਾਂ ਵਾਅਦਾ ਕਰੀ ਦਿੱਤੇ ਸੀ ਇਹ ਤੋਂ ਪਹਿਲਾਂ ਵੀ ਇੱਕ ਠੱਗੀ ਦਾ ਆਇਆ ਸੀ ਸਾਡੇ ਸਾਹਮਣੇ ਉਹ ਬੰਦਾ ਤੇ ਟਰੇਸ ਨਹੀਂ ਹੋਇਆ ਪਰ ਘੱਟੋ-ਘੱਟ ਉਹਦਾ ਅਕਾਊਂਟ ਜ਼ਰੂਰ ਬੰਦ ਹੋ ਗਿਆ ਹੁਣ ਵੀ ਮੈਂ ਇਹਨਾਂ ਨੂੰ ਚੋਣਨਾ ਹੈ ਪ੍ਰਸ਼ਾਸਨ ਨੂੰ ਕਿ ਘੱਟੋ-ਘੱਟ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ ਤਾਂ ਜੋ ਹੁਣ ਲਗਾਤਾਰ ਛੁੱਟੀਆਂ ਵੀ ਚੱਲ ਰਹੀਆਂ ਸੰਗਤਾਂ ਦਾ ਰਾਜ ਵੀ ਵਧ ਰਿਹਾ ਹਰ ਕਿਸੇ ਨੂੰ ਸੰਗਤ ਨੂੰ ਹੁੰਦੀ ਆ ਕਿ ਸਾਡਾ ਆਨਲਾਈਨ ਕਮਰਾ ਬੁੱਕ ਹੋ ਗਿਆ ਪਰ ਜਿਹੜੇ ਇਹੋ ਜਿਹੇ ਸਾਈਬਰ ਠੱਗ ਹੈ ਜਦੋਂ ਉਹ ਆਪਣੇ ਪੈਸੇ ਵਾ ਲੈ ਲੈਂਦੇ ਨੇ ਰਸੀਦ ਉਹਨਾਂ ਕੋਲ ਹੁੰਦੀ ਨਹੀਂ ਕੋਈ ਉਹ ਸਾਡੇ ਕੋ ਆਣ ਕੇ ਸਾਰਾ ਘੜੀ ਕਹਿੰਦੇ ਸਾਡਾ ਆਨਲਾਈਨ ਕਮ ਸ਼੍ਰੀ ਗੁਰਪ੍ਰੀਤ ਸਿੰਘ ਮੈਨੇਜਰ ਸਾਰਾ ਗੜੀਸਰਾ ਉਹਨਾਂ ਨੇ ਕੰਪਲੇਨਟ ਦਿੱਤੀ ਹੈ ਕਿ ਯਾਤਰੀਆਂ ਨਾਲ ਠੱਗੀਆਂ ਠੋਰੀਆਂ ਹੋ ਰਹੀਆਂ ਕਿਸੇ ਬੰਦੇ ਨੇ ਫੇਕ ਅਕਾਊਂਟ ਬਣਾਇਆ ਹੈ ਫੇਕ QR ਕੋਡ ਬਣਾਇਆ ਹੈ ਆਨਲਾਈਨ ਤੇ ਜਦੋਂ ਕੋਈ ਬੁੱਕ ਕਰਾਉਂਦੇ ਆ ਤੇ ਉਹ ਆਪਣੇ ਅਕਾਊਂਟ ਵਿੱਚ ਪੈਸੇ ਪਾ ਲੈਂਦਾ ਹੈ ਤੇ ਗੁਰਪ੍ਰੀਤ ਸਿੰਘ ਜੀ ਨੇ ਕੰਪਲੇਨਟ ਦਿੱਤੀ ਹੈ ਤੇ ਅਸੀਂ ਹੁਣ ਪੜਤਾਲ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਜੀ ਇਸ ਤੋਂ ਪਹਿਲਾਂ ਇੱਕ ਵਾਰ ਐਸਟੇਮ ਹੋਣਾ ਹੈ ਕਿ ਸਾਰਾ ਗੜੀ ਦੇ ਨਾਮ ਤੋਂ ਬਹੁਤ ਛੋਟੀਆਂ ਇਸ ਤਰ੍ਹਾਂ ਦੇ ਕੋਈ ਸਾਬਤ ਜਿਹੜੇ ਸ਼ਾਰਕ ਨੇ ਅਸੀਂ ਪੂਰੇ ਪ੍ਰੀਕਾਸ਼ਨਸ ਵੀ ਲੈ ਰਹੇ ਹਾਂ ਤੇ ਅਸੀਂ ਜਿਹੜੇ ਕਸਟਮਰਸ ਹੈਗੇ ਆ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਪੂਰੇ ਅਵੇਅਰ ਰਹਿਣ ਤੇ ਪੂਰੇ ਵੈਰੀਫਾਈ ਕਰਕੇ ਤਾਂ ਹੀ ਅ ਕਾਊਂਟ ਦੇ ਸਪੈਸਵਨ ਕਰ ਲੈ ਸਾਰਾ ਗੜੀ ਦੀ ਸਾਰਾ ਗੜੀ ਸਰਾੰਦੇ ਨਹੀਂ ਵੈਸੇ ਵੀ ਕੁਝ ਖਰੀਦੋ ਫਰੋਤ ਵੀ ਕਰਦੇ ਆ ਕਿਤੇ ਬੁਕਿੰਗ ਹੋਟਲ ਵਗਰਾ ਦੀ ਬੁਕਿੰਗ ਵੀ ਕਰਾਉਂਦੇ ਆ ਕਿ ਆਨਲਾਈਨ ਵੀ ਪਰਚੇਸ ਕਰਦੇ ਆ ਤਾਂ ਉਹਦਾ ਵੀ ਖਿਆਲ ਰੱਖਣਾ ਲੱਗਦਾ ਸੋਫਟ ਟਾਰਗੇਟ ਨੇ ਬਹੁਤ ਸਾਰੇ ਸਾਲ ਨਹੀਂ ਆਉਂਦੇ ਨੇ ਸਰਕਾਰ ਨੂੰ ਬਹੁਤ ਸਾਰੇ ਕਿ ਲੱਗਦਾ ਇਹ ਸੋਫਟ ਟਾਰਗੇਟ ਕਰਕੇ ਹੀ ਨਹੀਂ ਆਪਣਾ ਕੰਮ ਲੈਣੇ ਚਾਹੀਦੇ ਦੇਖੋ ਇਹ ਕਾਫੀ ਥਾਵਾਂ ਤੇ ਫਰਾਡ ਹੋ ਰਹੀ ਹੈ ਕਾਫੀ ਤਰ੍ਹਾਂ ਦੇ ਫਰਾਡ ਹੋ ਰਹੇ ਆ ਤੇ ਪੁਲਿਸ ਕਾਫੀ ਹੱਦ ਤੱਕ ਕਾਮਯਾਬੀ ਹੁੰਦੀ ਹੈ ਇਹਨਾਂ ਨੂੰ ਨਾਕ ਕਰਨੇ ਚ ਤੇ ਅਸੀਂ ਕਰ ਵੀ ਰਹੇ ਆ ਤੇ ਇਹਦੇ ਬਾਰੇ ਵੀ ਅਸੀਂ ਕਰਕੇ ਤੁਹਾਨੂੰ ਦੱਸਾਂਗੇ ਅਕਸਰ ਪਲਾਜ਼ਾ ਦੇ ਵਿੱਚ ਵੀ ਕੁਝ ਲੋਕ ਇਸ ਤਰੀ ਲੰਮੇ ਪਏ ਰਹਿੰਦੇ ਨੇ ਕੋਈ ਵੈਰੀਫਿਕੇਸ਼ਨ ਨਹੀਂ ਹੋਣਾ ਕੋਸ਼ਿਸ਼ ਨਹੀਂ ਆ ਗਈ ਔਰ ਕਈ ਵਾਰੀ ਉਹ ਲੋਕਾਂ ਨੂੰ ਚੋਰੀਆਂ ਕਰਦੇ ਨੇ ਸਾਡੀ ਪੀਸੀਆਰ ਪਾਰਟੀਆਂ ਤੇ પેટ્રોલਿੰਗ ਦੇ ਥਾਣੇ ਦੀ ਗਸ਼ਤ ਸਾਡੀ ਉੱਥੇ ਮੌਜੂਦ ਹੁੰਦੀ ਹੈ ਜੇ ਕੋਈ ਵੀ ਸੰਸ਼ਕਾ ਲੱਗਦਾ ਅਸੀਂ ਜ਼ਰੂਰ ਉਹਨੂੰ ਵੈਰੀਫਾਈ ਕਰਦੇ ਜੇ ਕਿਸੇ ਦਿਨ ਨੋਟਿਸ ਵਿੱਚ ਕੁਝ ਆਏ ਤਾਂ ਕੰਟਰੋਲ ਰੂਮ ਦਾ